ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਇਸ਼ਨਾਨ ਕਰ ਲਿਓ, ਮੈਂ ਪਰਨਾ ਬੰਨ੍ਹ ਕੇ ਚੱਲੀਏ ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ। ਤੱਤ ਦੀਆਂ ਫੌਜਾਂ ਪਹੁੰਚੀਆਂ ਹੋਈਆਂ ਨੇ, ਮਹਾਨ ਸ਼ਖਸੀਅਤਾਂ ਕੰਮੇ ਯਾਰ ਇਸਰੂ ਦੀਆਂ। ਬਾਈ ਜੱਗੀ ਆਇਆ ਹੋਇਆ ਆ, ਤਾਂ ਸਾਰੇ ਹੈਗੇ ਹੀ ਨੇ। ਲਓ ਵੀ, ਪ੍ਰਸ਼ਾਦ ਦੀ ਕਰਤੀ ਤਿਆਰੀ, ਘਿਓ ਪਿਘਲਾਤਾ ਮੁੰਡੇ ਨੂੰ, ਰੱਖਤਾ ਪਿਘਲਾ ਕੇ। ਪ੍ਰਸ਼ਾਦ ਬਣਵਾਓ। ਤੇ ਤੇਜੀ ਆ ਵੀ ਮੇਰਾ ਪੁੱਤ ਅੱਜ ਬਹੁਤ ਸਾਜਰੇ ਉੱਠ ਖੜਿਆ। ਪੁੱਤ, ਚਾਹ ਮੈਂ ਵੀ ਪੀਣੀ ਆ। ਇੱਧਰ ਹਲਵਾਈ ਸਾਹਿਬ ਉੱਠ ਖੜੇ, ਲੱਗਿਆ ਹੁਣ ਅਸੀਂ ਧਰਨ ਪ੍ਰਸ਼ਾਦ। ਉਧਰ ਲਾਂਗਰੀ ਵੀ ਉੱਠ ਖੜੇ, ਮੇਰਾ ਵੀਰ ਉਹ ਵੀ ਲੱਗ ਗਿਆ ਆਪਣੀ ਤਿਆਰੀ ਕਰਨ। ਲਓ ਵੀ ਚੱਲੇ ਆਪਾਂ ਹੁਣ ਮੱਥਾ ਟੇਕ ਲਓ ਵੀ ਚੱਲੇ ਆਪਾਂ ਮੱਥਾ ਟੇਕਣ। ਦੇਖਦੇ ਆਂ ਵੀ ਅੱਜ ਅੰਦਰ ਜਾਹੂ ਰਸ਼ ਕਿੰਨਾ ਕਾ, ਨਹੀਂ ਬਾਹਰੋਂ ਨਮਸਕਾਰ ਕਰਕੇ ਆ ਜਾਣਾ। ਆ ਤਾਂ ਚੱਲਿਆ ਵੀ ਇਕੱਲਾ ਹੀ ਆ, ਕੋਈ ਸਾਥੀ ਵੀ ਨਹੀਂ ਨਹਾਤਾ ਹਜੇ। ਨਹੀਂ ਮੈਂ ਤਾਂ ਚੱਲਿਆ। ਅਸੀਂ ਵੀ ਰਾਤ ਦਾ ਉਰੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ, ਆ ਵੀ ਮੁੰਡੇ ਕਰਦੇ ਨੇ ਸੇਵਾ ਰਾਤ ਦੇ ਪੂਰੀ ਗੱਡ ਕੇ। ਹੁਣ ਆਪਾਂ ਚੱਲਿਆ ਮੱਥਾ ਟੇਕਣ।
ਜ਼ਰੂਰ ਬਾਈ, ਜ਼ਰੂਰ।
ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ, ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਓ ਵਾਹਿਗੁਰੂ ਸੱਚੇ ਪਾਤਸ਼ਾਹ, ਅੱਜ ਧੁੰਦ ਬਹੁਤ ਆ। ਆ ਨਗਰ ਕੀਰਤਨ ਵਾਸਤੇ ਆ ਗਏ ਟਰੈਕਟਰ ਸਜ ਕੇ ਬਈ। ਪਾਲਕੀ ਸਾਹਿਬ ਵੀ ਖੜੀ ਆ ਬਾਕੀ। ਵਾਹਿਗੁਰੂ ਵਾਹਿਗੁਰੂ। ਮੂਹਰੇ ਪਾਣੀ ਛਿੜਕਣਗੇ। ਪਾਲਕੀ ਸਾਹਿਬ ਭਾਈ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ।
ਮੇਰੇ ਪੁੱਤਰ ਦਾ ਮੰਗਣਾ ਨਹੀਂ ਹੋਇਆ। ਕੋਈ ਬੀਬੀ ਕਹਿੰਦੇ ਮੇਰੇ ਪੁੱਤਰ ਦਾ ਵਿਆਹ ਨਹੀਂ ਹੋਇਆ।
ਗਾਉ ਕੋ ਠਾਕੁਰ ਸੀਸ ਨਿਵਾਇਓ। ਕੋ ਬੁਤਾਨ ਕੋ ਪੂਜਤੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਪੂਰ ਕਿਰਿਆ ਕੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਸਤਸੰਗ ਕਰੋ। ਦੁਸ਼ਟ ਜੇਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹ੍ਵੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ
ਲਓ ਜੀ, ਪ੍ਰਸ਼ਾਦ ਕਰਤਾ ਤਿਆਰ ਦੇਸੀ ਘਿਓ ਦਾ। ਥਾਲ ਦੇ ਬੰਦੇ ਬਾ ਹੁਣ ਵਰਤਾਉਂਦੇ ਹੋ ਗਿਆ ਰੈਡੀ। ਲਓ ਜੀ, ਪ੍ਰਸ਼ਾਦ ਲਾਤਾ, ਸੰਗਤਾਂ ਛਕਦੀਆਂ ਨੇ, ਮੁੰਡੇ ਸੇਵਾਦਾਰ ਨਵੇਂ ਆ ਗਏ ਵਿੱਚ। ਪ੍ਰਸ਼ਾਦ ਛਕ ਕੇ ਜੀ, ਪ੍ਰਸ਼ਾਦ ਛਕ ਕੇ। ਛਕੋ ਜੀ, ਛਕੋ ਛਕੋ ਛਕੋ। ਚੱਲ ਮਾਮਾ ਕਰ ਸੇਵਾ। ਲਓ ਜੀ, ਪਰੌਂਠਿਆਂ ਦਾ ਕੰਮ ਸ਼ੁਰੂ ਆ ਹੁਣ। ਬਣਾਉਣਾ ਪਰੌਂਠੇ ਸ਼ੁਰੂ ਨੇ ਹੁਣ। ਦਹੀਂ ਪਰੌਂਠਾ ਸਟਾਰਟ ਆ ਜੀ ਹੁਣ, ਦਹੀਂ ਪਰੌਂਠਾ। ਚਲੋ ਚਲੋ, ਪਾ ਲਓ ਬਾਲਟੀਆਂ, ਚੱਕ ਲਓ ਭ- ਭਾਂਡੇ। ਉਹ ਉਸ ਤੋਂ ਬਾਅਦ ਮਗਰ ਦੀ ਮਗਰ ਮਟਰ ਪਨੀਰ ਤਿਆਰ ਆ। ਚਲੋ ਜੀ ਚਲੋ, ਮੈਂ ਲਿਆਓ ਜੀ, ਲਿਆਓ ਕਿ ਪ੍ਰਸ਼ਾਦਾ ਵਰਤਾਉਣ ਤੇ ਉਹਨਾਂ ਨੂੰ। ਲਓ ਜੀ, ਦਹੀਂ ਪਾ ਲਿਆ।
ਉਹ ਬੜਾ ਲਾਉਂਦਾ ਨਹੀਂ ਮਿਲਿਆ ਯਾਰ।
ਲਓ ਜੀ, ਚੱਲਦਾ ਦਹੀਂ ਨਾਲ ਪ੍ਰਸ਼ਾਦਾ, ਆਲੂ ਵਾਲੇ ਮੂਲੀਆਂ ਵਾਲੇ ਪਰੌਂਠੇ ਦਹੀਂ ਦੇ ਨਾਲ। ਲਓ ਜੀ, ਦਹੀਂ ਪਰੌਂਠਾ ਹੁਣ ਹੋ ਗਿਆ ਮਸਤਾਨਾ। ਹੁਣ ਲੱਗਿਆ ਮਟਰ ਪਨੀਰ ਨਾਲ ਪ੍ਰਸ਼ਾਦਾ ਚਲਾਉਣ, ਨਾਲ ਨੂੰ ਖੀਰ। ਆ ਜਾਓ ਮੇਰਾ ਵੀਰ।
ਟਾਈਮ ਹੋ ਗਿਆ ਦਸ ਵੱਜ ਗਏ। ਸੱਤ ਵਜੇ ਚਲਾਤਾ ਸੀਗਾ ਆਪਾਂ ਦਹੀਂ ਨਾਲ ਪਰੌਂਠਾ, ਤੇ ਹੁਣ ਆਪਾਂ ਚਲਾਉਣ ਲੱਗਾ ਸਿੰਪਲ ਪ੍ਰਸ਼ਾਦਾ, ਮਟਰ ਪਨੀਰ ਨਾਲ ਨੂੰ ਖੀਰ। ਇੱਧਰ ਸੰਗਤਾਂ ਲੱਗੀਆਂ ਹੋਈਆਂ ਨੇ ਪੂਰਾ ਆਪਣਾ ਹੁਣ ਦੁਪਹਿਰ ਵਾਲਾ ਗਾਜਰਾਂ ਦਾ ਕੜਾਹਾ ਕੱਢਣਾ ਜਿਹੜਾ, ਉਹਦੀ ਤਿਆਰੀ ਹੋ ਰਹੀ ਆ। ਇੱਧਰ ਸਾਡੇ ਬਾਬਾ ਜੀ ਵੀ ਆ ਗਏ ਸੀ ਕੱਲ, ਤੇ ਇੱਧਰ ਫੌਜ। ਥੋੜੇ ਬਰੀਕ ਕੱਟਿਓ। ਇਹ ਕਿਹਦਾ ਸ਼ੋਰ?
ਇਹ ਉਹ ਗੱਲ ਹੈ, ਮੈਂ ਦੁੱਧ ਹੋਣੇ ਗਰਮ ਕਰਦੀ ਆ। ਮੋਦੀ ਦੀ ਮਾਤਾ ਨੇ ਦੁੱਧ ਦਾ ਗੜਵਾ ਬੜੀ ਛੇਤੀ ਨਾਲ ਬੜੀ ਜਲਦੀ ਨਾਲ ਦੁੱਧ ਦਾ ਗੜਵਾ ਗਰਮ ਕਰਿਆ, ਗਰਮ ਕਰਕੇ ਦੁੱਧ ਦਾ ਗੜਵਾ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਹੁਣ ਆਲੇ ਦੁਆਲੇ ਲੰਗਰ ਵਿੱਚ ਕਾਫੀ ਚਲੇ ਵੀ ਗਏ। ਸਾਡੇ ਲੰਗਰ 'ਚ ਫੇਰ ਸ਼ਾਮ ਨੂੰ ਰਸ਼ ਪੈ ਗਿਆ ਪੂਰਾ। ਚਾਰ ਸਾਢੇ ਕੁ ਚਾਰ ਵਜੇ ਦਾ ਟਾਈਮ ਆ। ਲਓ ਜੀ, ਹੁਣ ਆਪਾਂ ਲੱਗਿਆ ਬਲੌਗ ਦੀ ਕਰਨ ਸਮਾਪਤੀ ਅੱਜ ਦੀ, ਪੰਜਵਾਂ ਦਿਨ।